क्या नाम क्या तुम्हारा?
बालकृष्ण गौतम।
कहाँ रहते हो?
सर दो नंबर गली हरगोबिंदपुरा।
क्या हुआ क्या था?
सर ये मेरे को खोबाजी की जी, हम अपनी रोटी लेके आ रहे थे।
कौन था जिन्होंने खोबाजी की?
ये फतेह था, फतेह नाल तीन लड़के और सीगे।
ये फतेह को तुम जानते हो?
जी पहले से ही जानता हूँ, बहुत दिन से जानता हूँ, खोबाजी करते भी अरे जानते जी।
जी, आपको जानते हैं? आप क्या काम करते हो आप?
ये जानते हैं आपको?
मैं सर वेंडर चलाता हूँ, नली वेंडर।
क्या करते हो?
नली वेंडर चलाता हूँ जी साल के। हाँ जी।
वेंडर चलाते हो। अच्छा, क्या हुआ क्या था?
ये मेरे को मेरे को पुल के मेरे को दोहराया मैंने, फिर मैं गया, मैं गली मेरे को इन्हें इधर ला के मेरे चाकू निकाल।
तुम कहाँ से आ रहे थे?
मैं शंकर ढाबा से रोटी लेके जा रहा था जी।
तुम्हारे साथ कौन था?
मेरी लड़की थी।
क्या हुआ क्या फिर?
इन्हें खोबाजी की ਸਾਡੇ ਨਾਲ जी।
कितने पैसे लिए?
इन्हें सोलह हज़ार रुपये कर लिए जी।
कर लिया।
हाँ जी।
और तुम्हारे क्या मारा क्या?
मैंने किरपान मारे जी।
किरपान मारी है? कहाँ पे मारी, दिखाना।
आ देखो सर, आ देखो।
ਮੇਰਾ ਨਾਮ ਕੁਲਦੀਪ ਸਿੰਘ, ਮੁੱਖ ਜਥੇਦਾਰ ਟਰਾਂਸਪੋਰਟ ਨਗਰ ਤੋਂ ਬੋਲਦਾ।
ਕੀ ਹੋਇਆ ਕੀ ਅੱਜ?
ਇੱਥੇ ਹੋਇਆ ਪ- ਪਹਿਲਾਂ ਵੀ ਮੈਂ ਉਹਨਾਂ ਨੂੰ ਦਬਕਾ ਮਾਰਿਆ ਸੀ ਵੀ ਸ਼ਰਾਬ ਨਾ ਵੇਚੋ ਮੇਰੇ ਗੁਰੂ ਘਰ ਦੇ ਵਿੱਚ, ਲਾਗੇ ਤਾਗੇ ਗੁਰੂ ਘਰ ਦੇ ਲਾਗੇ ਆ ਗੁਰਦੁਆਰਾ ਸਾਹਿਬ, ਸਾਡੀ ਛਾਉਣੀ ਆ। ਉਸ ਤੋਂ ਬਾਅਦ ਸਾਡੇ ਮੁੰਡੇ ਨੇ, ਵੱਡੇ ਮੁੰਡੇ ਨੇ ਕਿਹਾ ਵੀ ਇਹ ਕਹਿੰਦੇ ਗੁਰੂ ਘਰ ਹੈ, ਇੱਥੇ ਦਾਰੂ ਨਹੀਂ ਵੇਚਣੀ ਗੀ।
ਕੀ ਨਾਂ ਬੇਟੇ ਦਾ ਜਿਹਨੇ ਕਿਹਾ?
ਫਤਿਹ।
ਅੱਛਾ ਜੀ।
ਉਹਨੇ ਜਦੋਂ ਕ- ਕ- ਨਾ ਕਿਹਾ ਤੇ ਪਿੱਛੋਂ ਉਹਨੇ ਪਿੱਛੋਂ ਜਾ ਕੇ ਉਹਦੇ ਬਾਰਾਂ ਤੇਰਾਂ ਗਾਲਾਂ ਕੱਢਣ ਲੱਗਿਆ, ਪਿੱਛੋਂ ਬਾਰਾਂ ਤੇਰਾਂ ਜਾਣੇ ਆਣ ਕੇ ਪ੍ਰਵਾਸੀ ਲੋਕਾਂ ਨੇ ਦਾਤ ਮਾਰੇ, ਪ੍ਰਵਾਸੀਆਂ ਨੇ ਉਹਦੇ ਮੁੰਡੇ ਦੇ। ਤੇ ਹੁਣ ਉਹ ਵਿਚਾਰਾ ਮੁੰਡੇ ਦਾ ਹਸਪਤਾਲ ਪਿਆ, ਬੇਹੋਸ਼ ਪਿਆ ਹੋਇਆ, ਤੇ ਅਸੀਂ ਤਾਂ ਲੱਭਦੇ ਪਏ, ਕੁਦਰਤੀ ਰੱਬ ਵੱਲੋਂ ਇੱਥੇ ਆ ਗਏ ਉਹ।
ਅੱਛਾ, ਤੇ ਪਹਿਲਾਂ ਵੀ ਇਹਨਾਂ ਨੂੰ ਖਦੇੜਿਆ ਉੱਥੋਂ ਦੀ ਜਦੋਂ ਸ਼ਰਾਬ ਵੇਚਦੇ ਸੀ?
ਹਾਂਜੀ, ਵੇਚਦੇ ਪਏ ਸਰੇਆਮ ਪਤਾ, ਪੁਲਿਸ ਮੁਲਾਜ਼ਮ, ਚੌਂਕੀ, ਥਾਣੇ ਸਾਰਿਆਂ ਨੂੰ ਪਤਾ, ਤੇ ਪੂਰਾ ਬ- ਗ- ਗੰਦ ਪਾਇਆ ਪ੍ਰਵਾਸੀਆਂ ਨੇ, ਪੂਰਾ ਪ੍ਰਵਾਸੀਆਂ ਨੇ ਗੰਦ ਪਾਇਆ ਹੋਇਆ ਉੱਥੇ।
ਅੱਛਾ।
ਕਿਉਂ ਨਹੀਂ ਸਾਡੀ ਸਰਕਾਰ ਸੁੱਟਦੀ? ਪ੍ਰਵਾਸੀ ਤਾਂ ਇਦਾਂ ਦੇ ਕੰਮ ਕਰਦੇ ਪਏ ਆ। ਅੱਜ ਸਾਡੇ ਘਰਾਂ ਦੇ, ਗੁਰੂ ਘਰਾਂ ਦੇ ਮੂਹਰੇ ਸ਼ਰਾਬਾਂ ਵੇਚਣਗੇ ਸੰਨੋ ਵੀ ਸਾਡਾ ਗੁਰੂ ਘਰ, ਅਸੀਂ ਲੋਕਾਂ ਦੀਆਂ ਸੇਵਾ ਕਰਦੇ ਆ, ਇਦਾਂ ਦੇ ਕੰਮ ਕਰਦੇ ਆ। ਸਾਡੇ ਗੁਰੂ, ਸਾਡੇ ਬੱਚਿਆਂ ਦੇ ਉੱਤੇ ਹਮਲਾ ਕੀਤਾ ਇਹਨਾਂ ਨੇ। ਦੱਸੋ ਇਹ ਕਿ ਹਥਿਆਰ ਕੀ ਸੀ ਮੁੰਡਾ ਤਾਂ ਨਾਲ ਮੁੰਡਾ ਕੀ ਸੀ ਹਥਿਆਰ?
ਬਾਬਾ ਜੀ, ਇਹਨਾਂ ਕੋਲ ਕੀ ਹਥਿਆਰ ਸੀਗੇ ਹਮਲਾ ਕਰਨ ਵੇਲੇ?
ਇੱਟਾਂ ਮਾਰੀਆਂ ਜੀ, ਇੱਟਾਂ ਸਿਰ 'ਚ, ਇੱਟਾਂ ਇੱਟਾਂ ਮਾਰੀਆਂ ਜੀ ਸਿਰ ਦੇ ਵਿੱਚ।
ਇੱਟਾਂ ਮਾਰੀਆਂ, ਇੱਟਾਂ ਮਾਰੀਆਂ ਜੀ। ਆਹ ਮੇਰੇ ਵੀ ਵੱਜੀਆਂ ਹੋਈਆਂ ਜੀ।
ਆਹ ਮੁੰਡੇ ਦੇ ਵੀ ਵੱਜੀ ਸਿਰ 'ਚ, ਆਹ ਦੇਖੋ ਇੱਧਰ।
ਆਹ ਦੇਖੋ ਜੀ, ਇੱਥੇ ਵੱਜੀ ਹੋਈ ਹੈ ਰੋਡ। ਆਹ ਦੇਖੋ,
ਇਹ ਨਾਲ ਸੀਗਾ, ਇਹ ਤਾਂ ਬਚਾ ਕੇ ਲੈ ਕੇ ਆਇਆ ਉਹਨੂੰ, ਇਹਨੂੰ ਚੁੱਕ ਕੇ ਲੈ ਕੇ ਆਇਆ ਵਿਚਾਰਾ।
ਉਹਨੂੰ ਬਚਾ ਕੇ ਫੜ ਕੇ ਲੈ ਕੇ ਆਇਆ, ਬੇਹੋਸ਼ ਹੋ ਗਿਆ ਸੀ ਉਹ।
ਇਹ ਇਹ ਫੋਨ ਕੀਤਾ, ਮੈਂ ਜਾ ਕੇ ਚੁੱਕਿਆ ਉੱਥੇ। ਤੇ ਸਰੇਆਮ ਉੱਥੇ ਗੁਰੂ ਘਰ ਦੇ ਕੋਲੇ ਸ਼ਰਾਬ ਵੇਚਦੇ ਆ, ਸ਼ਰੇਆਮ ਗੁੰਡਾਗਰਦੀ ਕਰਦੇ ਆ। ਇਹਨਾਂ ਨੇ ਸਾ- ਇਹਨਾਂ ਦਾ ਕਹਿਣ ਦਾ ਮਤਲਬ, ਇਹਨਾਂ ਨੇ ਮੈਨੂੰ ਕਿਹਾ, ਕਹਿੰਦਾ ਵੀ ਮੈਂ ਸਰੇਆਮ ਪੁਲਿਸ ਨੂੰ ਪੈਸੇ ਦਿੰਦਾ। ਇਹਨਾਂ ਦੀ ਬਿਆਨ ਹੈ, ਮੈਂ ਨਹੀਂ ਕਹਿ ਰਿਹਾ। ਇਹ ਕਹਿ ਰਿਹਾ, ਕਹਿੰਦਾ ਸੀ ਮੇਰਾ ਮਹੀਨਾ ਜਾਂਦਾ ਥਾਣੇ ਦੇ ਵਿੱਚ, ਤੁਸੀਂ ਕੀ ਰੋਕ ਲਓਗੇ? ਇਹ ਬੰਦੇ ਨੇ ਕਿਹਾ।
ਕਿੰਨੇ ਟਾਈਮ ਤੋਂ ਵੇਚ ਰਹੇ ਨੇ ਸ਼ਰਾਬ?
ਮੈਨੂੰ ਤਾਂ ਜੀ ਮੈਨੂੰ ਪਤਾ ਹੀ ਕੱਲ੍ਹ ਪਰਸੋਂ ਤੋਂ ਲੱਗਿਆ। ਇਹ ਮੁੰਡੇ ਨੇ ਦੱਸਿਆ, ਕਹਿੰਦਾ ਵੀ ਡੈਡੀ ਇਹ ਤਾਂ ਸ਼ਰਾਬ ਵੇਚਦੇ ਆ, ਆਪਣੇ ਗੁਰੂ ਘਰ ਦੀ ਬਦਨਾਮੀ ਹੋ ਰਹੀ ਆ। ਮੈਂ ਇਹਨਾਂ ਨੂੰ ਮਨਾ ਵੀ ਕੀਤਾ, ਮੈਂ ਕਹਿੰਦਾ ਸ਼ਰਾਬ ਨਾ ਵੇਚੋ ਓਏ। ਇਹ ਫਿਰ ਅਸੀਂ ਫੜਿਆ ਵੀ ਇਹਨਾਂ ਇੱਕ ਵਾਰੀ, ਭੱਜ ਗਏ ਸਕੂਟਰੀਆਂ ਆਈਆਂ ਲੈ ਕੇ, ਸਕੂਟਰੀਆਂ ਦੇ ਵਿੱਚ ਰੱਖੀ ਹੁੰਦੀ ਸ਼ਰਾਬ ਇਹਨਾਂ ਦੀ ਡਿੱਗੀ ਦੇ ਵਿੱਚ।
ਸ਼ਰ- ਸ਼ਰਾਬ ਤੋਂ ਇਲਾਵਾ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਵੇਚਦਾ?
ਫਿਰ ਅਸੀਂ ਕਿਹਾ ਹਾਂਜੀ। ਹੋਰ ਵੀ ਨਸ਼ਾ ਚਿੱਟਾ ਚੱਟਾ ਵੀ ਵੇਚਦਾ ਹੋਣਾ ਮੇਰੇ ਹਿਸਾਬ ਨਾਲ। ਉਹ ਖੁਦ ਕਹਿ ਰਿਹਾ, ਕਹਿੰਦਾ ਮੈਂ ਮਹੀਨਾ ਦਿੰਦਾ।
ਬਾਬਾ ਜੀ, ਜੇ ਗੱਲ ਕਰੀਏ ਟਰਾਂਸਪੋਰਟ ਨਗਰ ਦੀ, ਉੱਥੇ ਪਤਾ ਚੱਲਿਆ ਰਾਤ ਦੇ ਟਾਈਮ ਤੇ ਹੋਰ ਵੀ ਕਈ ਗਲਤ ਕੰਮ ਚੱਲਦੇ, ਦੇਹ ਵਪਾਰ ਚੱਲਦੇ ਆ।
ਬਹੁਤ ਗਲਤ ਸਰਕਾਰਾਂ ਯਾਰ, ਉਹ ਤਾਂ ਥਾਣੇ ਨੂੰ ਪਤਾ ਨਹੀਂਗਾ, ਮੋਤੀ ਨਗਰ ਥਾਣਾ ਸਾਰਾ ਪਤਾ ਹੈਗਾ, ਕਿਉਂ ਨਹੀਂ ਕੁਛ ਕਰਦੇ ਗੇ? ਉਹ ਤਾਂ ਭੈਣ ਰੰਡੀ ਬਾਜੀ ਉੱਥੇ ਹੁੰਦੀ, ਸਾਰਾ ਕੁਛ ਉੱਥੇ ਹੁੰਦਾ। ਜੇ ਰੋਕਦੇ ਅੱਜ ਜੇ ਉਹਨੂੰ ਰੋਕਿਆ ਸ਼ਰਾਬ ਬਣਾਉ, ਮੈਂ ਵੀ ਰੋਕਿਆ ਉਹਨੂੰ, ਮੈਂ ਕਿਹਾ ਵੀ ਤਾਂ ਸ਼ਰਾਬ ਨਹੀਂ ਵੇਚਣੀ ਗੀ। ਤੇ ਮੈਨੂੰ ਕਹਿੰਦਾ ਬਾਬਾ ਜੀ ਅਸੀਂ ਮਹੀਨਾ ਦਿੰਦੇ ਆ। ਮੈਨੂੰ ਇਹ ਬੰਦੇ ਦੇ ਬਿਆਨ ਦਾ ਸੈਕਸ ਦਾ ਉਹਦੀ ਬਿਆਨ ਹੈ,
ਤੇ ਕਿੰਨੇ ਜਾਣੇ ਸੀ ਹਮਲਾਵਰ?
ਇਹ ਬਾਰਾਂ ਜਾਣੇ। ਕਿੰਨੇ ਜਾਣੇ ਜੀ? ਦਸ ਬਾਰਾਂ ਜਾਣੇ ਸੀ ਜੀ।
ਠੀਕ।
ਦਸ ਬਾਰਾਂ ਦੀ ਟੀਮ ਹੈ ਟਰਾਂਸਪੋਰਟ ਨਗਰ 'ਚ ਘੁੰਮਦੀ। ਕਿਉਂ ਨਹੀਂ ਫੜਦੀ ਸਾਡੀ ਸਰਕਾਰ? ਕਿਉਂ ਮੋਤੀ ਨਗਰ ਥਾਣਾ ਕਿੱਥੇ ਗਿਆ ਹੋਇਆ? ਉੱਥੇ ਕਿਉਂ ਨਹੀਂ ਕਾਰਵਾਈ ਕਰਦੇ ਗੇ?